ਇੰਟਰਲੌਕਿੰਗ ਟਾਈਲਾਂ ਲੱਗਣ ਨਾਲ ਸਰਕਾਰੀ ਹਸਪਤਾਲ ਪ੍ਰਾਈਵੇਟ ਨਹੀਂ ਬਣ ਸਕਦੇ, ਕਦੀ ਵੀ ਨਹੀਂ ਬਣ ਸਕਦੇ। ਅਗਰ ਤੁਸੀਂ ਵਾਕਈ ਹੀ ਸਰਕਾਰੀ ਹਸਪਤਾਲਾਂ ਨੂੰ ਪ੍ਰਾਈਵੇਟ ਬਣਾਉਣਾ ਨਾ, ਤਾਂ ਉਹਦੇ ਵਾਸਤੇ ਚਾਹੀਦੀ ਹੈ ਨੀਅਤ। ਜੀ ਹਾਂ, ਨੀਅਤ। ਲੇਕਿਨ ਉਹ ਨੀਅਤ ਕਿਤੇ ਨਜ਼ਰ ਹੀ ਨਹੀਂ ਆ ਰਹੀ। ਇਹ ਸੜਕ ਐਂਡ ਤੱਕ, ਮੋਰਚਰੀ ਤੱਕ ਜਾਣੀ ਸੀਗੀ। ਆਪਾਂ ਪਹਿਲਾਂ ਇੱਕ ਸਾਈਡ ਕੰਪਲੀਟ ਕਰ ਲਈਏ, ਆਪਾਂ ਫਿਰ ਦੂਜੀ ਸਾਈਡ ਛੇੜਾਂਗੇ। ਇਹਨਾਂ ਨੇ ਇੱਕ ਸਾਈਡ ਤੇ 200 ਮੀਟਰ ਦੀ ਟਾਈਲਾਂ ਲਾ ਕੇ ਕੰਮ ਛੱਡ ਦਿੱਤਾ ਤੇ ਦੂਜੀ ਸਾਈਡ ਤੋਂ ਸੜਕ ਪੱਟ ਮਾਰੀ। ਉਹ ਸਾਹਮਣੇ ਬਲੱਡ ਬੈਂਕ ਹੈ, ਬਲੱਡ ਬੈਂਕ ਦੇ ਅੱਧੇ ਹਿੱਸੇ ਤੇ ਇੰਟਰਲੌਕਿੰਗ ਟਾਈਲ ਲਾ ਦਿੱਤੀ ਗਈ ਹੈ ਔਰ ਆਹ ਅੱਧਾ ਹਿੱਸਾ ਛੱਡ ਦਿੱਤਾ ਗਿਆ, ਆਹ ਛੱਡ ਦਿੱਤਾ ਗਿਆ, ਅੱਧ ਪੁਚੱਧਾ। ਔਰ ਇੱਧਰ ਆ ਕ੍ਰਿਸ਼ਨਾ ਡਾਇਗਨੋਸਟਿਕ ਲੈਬ ਹੈ, ਉਹਦੇ ਅੱਗੇ ਟਾਈਲਾਂ ਲਾਤੀਆਂ ਗਈਆਂ, ਆਹ ਰਸਤਾ ਛੱਡ ਦਿੱਤਾ ਗਿਆ, ਟਾਈਲਾਂ ਉਵੇਂ ਦੀ ਉਵੇਂ ਪਈ ਹੈ। ਮੈਟਲ ਵਾਲਾ, ਜਿਹੜੀ ਮੈਟਲ ਮੋਲਡ ਹੈ, ਇਹ ਉਹੀ ਟਾਈਲ ਲਗਾ ਸਕਦੇ ਆ। ਇਹ 80 mm ਦੀ ਰਬੜ ਮੋਲਡ ਦੀ ਟਾਈਲ ਲਗਾ ਹੀ ਨਹੀਂ ਸਕਦੇ। ਇਹ ਫਿਰ ਸਿੱਧੇ ਤੌਰ ਤੇ ਰੇਟ ਦਾ ਘਪਲਾ ਵਾ, ਇਹ ਰੇਟ ਦਾ ਝੋਲਾ ਵਾ। ਔਰ ਸਟੀਲ ਮੋਲਡ, ਖੁਦ ਅਫਸਰਾਂ ਦਾ ਕਹਿਣਾ ਵਾ ਕਿ ਉਹਦੀ ਲਾਈਫ ਜ਼ਿਆਦਾ, ਖੁਦ ਅਫਸਰਾਂ ਦਾ ਮੰਨਣਾ ਵਾ, ਬਲਜੀਤ, ਖੁਦ ਕਮਲਜੀਤ ਜੀ ਦਾ ਕਹਿਣਾ ਵਾ ਕਿ ਲਾਈਫ ਜ਼ਿਆਦਾ। ਜੇ ਦੇਖੋ ਸਟੀਲ ਮੋਲਡ ਦੀ ਲਾਈਫ 5 ਸਾਲ, 10 ਸਾਲ ਹੈ, ਤਾਂ ਰਬੜ ਮੋਲਡ ਦੀ ਸਾਲ 6 ਮਹੀਨੇ ਹੈ। ਮੈਂ ਜਿਹਦੀ ਇਹ ਜਾਂਚ ਹੁਣ ਸ਼ੁਰੂ ਕਰਾਵਾਂਗਾ ਨਾ, ਤਾਂ ਯਾਦ ਰੱਖਿਓ, ਇਹ ਜਾਂਚ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਘਪਲਾ ਚੱਲੇਗਾ, ਨਿਕਲੇਗਾ, ਕਿਉਂਕਿ ਬਹੁਤ ਅੰਤਰ ਮਿਲੇਗਾ। ਰੇਟ ਸਟੀਲ ਮੋਲਡ ਵਾਲਾ, ਕੁਆਲਿਟੀ ਰਬੜ ਮੋਲਡ ਵਾਲਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਜੀ ਹਾਂ, ਦੱਸ ਦਿੰਦੇ ਹਾਂ ਲੁਧਿਆਣਾ ਸਿਵਲ ਹਸਪਤਾਲ, ਜੀ ਹਾਂ, ਹਮੇਸ਼ਾ ਹੀ ਸਿਵਲ ਹਸਪਤਾਲ ਜਿਹੜਾ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਸਿਵਲ ਹਸਪਤਾਲ, ਜਿਹਦੇ ਵਿੱਚ ਦੇਖਦੇ ਹੋ ਕਿ ਇਹ ਜਿਹੜੀ ਹਾਲਤ ਹੈ ਸਿਵਲ ਹਸਪਤਾਲ ਦੀ, ਜਿਹੜੀ ਖਸਤਾ ਹਾਲਤ, ਜਿਹਨੂੰ ਹੁਣ ਦੁਬਾਰਾ ਜਿਹੜੀ ਉਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਸਿਵਲ ਹਸਪਤਾਲ ਨੂੰ ਇੱਕ ਪ੍ਰਾਈਵੇਟ ਵਰਗਾ ਜਿਹੜਾ ਹਸਪਤਾਲ ਬਣਾਉਣ ਦੀ ਜਿਹੜੀ ਹੈ ਤਿਆਰੀ ਉਹ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਦੱਸ ਦਈਏ ਕਿ ਇਹ ਜਿਹੜੀਆਂ ਟਾਈਲਾਂ ਲਾਈਆਂ ਜਾ ਰਹੀਆਂ ਨੇ, ਸੜਕਾਂ ਬਣਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਉਹਦੇ ਵਿੱਚ ਵੀ ਜਿਹੜਾ ਵੱਡਾ ਘੁਟਾਲਾ ਤੁਹਾਨੂੰ ਅੱਜ ਖੁਲਾਸਾ ਕਰਨਗੇ ਕੁਮਾਰ ਗੌਰਵ ਸੱਚਾ ਯਾਦਵ ਜੀ, ਜਿਹੜੇ ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ। ਉਹਨਾਂ ਵੱਲੋਂ ਇਹ ਜਿਹੜੀ ਉਸਾਰੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਨਵੀਆਂ ਟਾਈਲਾਂ ਲੱਗੀਆਂ ਜਾ ਰਹੀਆਂ ਨੇ, ਸੜਕ ਜਿਹੜੀ ਹੈ ਨਵੀਂ ਤਿਆਰ ਕੀਤੀ ਜਾ ਰਹੀ ਹੈ, ਉਹਦੇ ਵਿੱਚ ਵੀ ਜਿਹੜਾ ਵੱਡਾ ਘੁਟਾਲਾ ਹੈਗਾ ਵਾ, ਨਵੇਂ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਗੌਰਵ ਜੀ, ਇੱਥੇ ਪਹੁੰਚੇ ਹੋ, ਤਿਆਰੀ ਸ਼ੁਰੂ ਹੋ ਗਈ ਹੈ। ਇਹ ਜਿਹੜਾ ਪ੍ਰਾਈਵੇਟ ਵਰਗਾ ਸਿਵਲ ਹਸਪਤਾਲ ਜਿਹਨੂੰ ਕਿਹਾ ਗਿਆ ਸੀਗਾ, ਚਮਕਾ ਦਿੱਤਾ ਜਾਊਗਾ, ਕੀ ਲੱਗਦਾ?
ਨਿਤਿਨ ਜੀ, ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਕਦੇ ਵੀ ਇੰਟਰਲੌਕਿੰਗ ਟਾਈਲਾਂ ਲੱਗਣ ਨਾਲ ਸਰਕਾਰੀ ਹਸਪਤਾਲ ਪ੍ਰਾਈਵੇਟ ਨਹੀਂ ਬਣ ਸਕਦੇ, ਕਦੇ ਵੀ ਨਹੀਂ ਬਣ ਸਕਦੇ। ਅਗਰ ਤੁਸੀਂ ਵਾਕਈ ਹੀ ਸਰਕਾਰੀ ਹਸਪਤਾਲਾਂ ਨੂੰ ਪ੍ਰਾਈਵੇਟ ਬਣਾਉਣਾ ਨਾ, ਤਾਂ ਉਹਦੇ ਵਾਸਤੇ ਚਾਹੀਦੀ ਹੈ ਨੀਅਤ। ਜੀ ਹਾਂ, ਨੀਅਤ। ਲੇਕਿਨ ਉਹ ਨੀਅਤ ਕਿਤੇ ਨਜ਼ਰ ਹੀ ਨਹੀਂ ਆ ਰਹੀ। ਮੈਂ ਅੱਜ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਅੱਜ ਸਿਵਲ ਹਸਪਤਾਲ ਜਿਹੜਾ ਅਕਸਰ ਅਸੀਂ ਸੁਣਦੇ ਆਏ ਹਾਂ, ਬਿਮਾਰ ਹੈ, ਬਿਮਾਰ ਹੈ, ਬਿਮਾਰ ਹੈ, ਇੱਥੇ ਆ ਹੈ, ਇੱਥੇ ਆ ਹੈ, ਇੱਥੇ ਆ, ਲੇਕਿਨ ਹੈਰਾਨੀ ਵਾਲੀ ਗੱਲ ਹੈ ਕਿ ਐਤਕੀ ਸਿਵਲ ਹਸਪਤਾਲ ਦੇ ਡਾਕਟਰ, ਸੀਐਮਓ, ਐਸਐਮਓ, ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰਨਾ ਚਾਹ ਰਿਹਾ, ਮੈਂ ਉਹਨਾਂ ਦੀ ਗੱਲ ਨਹੀਂ ਕਰਨਾ ਚਾਹਦਾ। ਅੱਜ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਇਹ ਘੁਟਾਲਾ, ਜਿਹੜਾ ਕਰਪਸ਼ਨ ਦਾ ਖੇਲ ਖੇਡਿਆ ਗਿਆ, ਇਹ PWD department ਔਰ ਕਬੀਰ ਇਨਫਰਾਸਟ੍ਰਕਚਰ ਨਾਮਕ ਕੰਪਨੀ ਨੇ ਕਿਸ ਤਰੀਕੇ ਨਾਲ ਮਿਲ ਕੇ ਖੇਡਿਆ ਵਾ, ਮੈਂ ਉਹਦੇ ਉੱਤੇ ਉਜਾਗਰ ਕਰਦਾ ਵਾਂ। ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਐਮਪੀ ਹੈ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ, ਉਹਨਾਂ ਨੇ ਆਪਣੇ ਫੰਡ ਵਿੱਚੋਂ ਕਹਿ ਲਓ ਜਾਂ ਸਰਕਾਰ ਤੋਂ ਕਿਸੇ ਤਰੀਕੇ ਕੋਈ ਫੰਡ ਲਿਆ ਕੇ ਕਰਕੇ ਤਿੰਨ ਹਸਪੀਟਲਾਂ ਨੂੰ ਅਡਾਪਟ, ਉਹਨਾਂ ਨੂੰ ਸਵਾਰਨ ਵਾਸਤੇ ਕੰਮ ਸ਼ੁਰੂ ਕਰਵਾਇਆ। ਇੱਕ ਜਲੰਧਰ ਦਾ, ਇੱਕ ਲੁਧਿਆਣੇ ਦਾ, ਇੱਕ ਕਿਸੇ ਹੋਰ ਜਗ੍ਹਾ ਦਾ। ਜਲੰਧਰ ਦੇ ਹਸਪੀਟਲ ਵਿੱਚ ਵੀ ਮੈਂ ਕਹਾਂਗਾ ਕਿ ਜਾਂਚ ਬਾਅਦ ਚੋਂ, ਪਹਿਲਾਂ ਆਪਾਂ ਗੱਲ ਕਰੀਏ ਲੁਧਿਆਣੇ ਦੀ। ਹੋ ਕੀ ਰਿਹਾ ਲੁਧਿਆਣੇ ਦੇ ਸਿਵਲ ਹਸਪਤਾਲ ਦੇ ਵਿੱਚ? ਲੁਧਿਆਣੇ ਦੇ ਸਿਵਲ ਹਸਪਤਾਲ ਦੇ ਵਿੱਚ ਕਈ ਜਗ੍ਹਾ ਤੇ ਪਾਈਪਾਂ ਪਾਈਆਂ ਜਾ ਰਹੀਆਂ, ਕਈ ਜਗ੍ਹਾ ਤੇ ਟੈਂਕੀ ਰਿਪੇਅਰ ਕੀਤੀ ਜਾ ਰਹੀ ਹੈ, ਕਈ ਜਗ੍ਹਾ ਤੇ ਇੰਟਰਲੋਕਿੰਗ ਟਾਈਲਾਂ ਲੱਗਦੀਆਂ ਪਈਆਂ। ਹੁਣ ਇੰਟਰਲੋਕਿੰਗ ਟਾਈਲਾਂ ਸਿਵਲ ਹਸਪਤਾਲ ਦੀ ਤੁਸੀਂ ਦੇਖ ਸਕਦੇ ਹੋ ਸੁੱਖ ਨਾਲ ਆ ਸਾਹਮਣੇ ਬਿਲਕੁਲ 200 ਮੀਟਰ ਦੀ ਕਦਮਾਂ ਤੇ ਉਹ ਐਂਟਰੀ ਹੈ ਸਿਵਲ ਹਸਪਤਾਲ ਦੀ, ਉੱਥੇ ਐਂਟਰਸ ਹੋ ਜਾਂਦੀ ਹੈ। ਔਰ ਐਂਟਰਸ ਤੁਸੀਂ ਦੇਖੋ ਇਨ ਔਰ ਆਊਟ ਦੀ ਆ ਦੋ ਸੜਕਾਂ ਬਣੀਆਂ ਹੋਈਆਂ, ਠੀਕ ਹੈ। ਇਸ ਦੋ ਸੜਕਾਂ ਤੇ ਇੱਕ ਸਾਈਡ ਦੀ ਜਿਹੜੀ ਸੜਕ ਹੈਗੀ ਹੈ ਉਹ 200 ਮੀਟਰ ਦੀ ਸੜਕ ਜਿੱਥੇ ਆ ਪਾਰਕਿੰਗ ਵਾਲੇ ਬੈਠੇ ਹੈ, ਇੱਥੇ ਤੱਕ ਬਣਾ ਕੇ 3-4 ਦਿਨ ਪਹਿਲਾਂ ਹੀ ਇੱਥੇ ਤੱਕ ਬਣਾਤੀ ਗਈ ਸੀ ਔਰ ਕੰਮ ਛੱਡ ਦਿੱਤਾ ਗਿਆ, ਕੰਮ ਛੱਡ ਦਿੱਤਾ ਗਿਆ ਬਣਾ ਕੇ, ਜਦ ਕਿ ਇਹ ਸੜਕ ਐਂਡ ਤੱਕ ਮੋਰਚਰੀ ਤੱਕ ਜਾਣੀ ਸੀਗੀ। ਆਪਾਂ ਪਹਿਲਾਂ ਇੱਕ ਸਾਈਡ ਕੰਪਲੀਟ ਕਰ ਲਈਏ, ਆਪਾਂ ਫਿਰ ਦੂਜੀ ਸਾਈਡ ਛੇੜਾਂਗੇ। ਇਹਨਾਂ ਨੇ ਇੱਕ ਸਾਈਡ ਤੇ 200 ਮੀਟਰ ਦੀ ਟਾਈਲਾਂ ਲਾ ਕੇ ਕੰਮ ਛੱਡ ਦਿੱਤਾ ਤੇ ਦੂਜੀ ਸਾਈਡ ਤੋਂ ਸੜਕ ਪੱਟ ਮਾਰੀ। ਠੀਕ, ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਦਿੱਕਤ, ਬਹੁਤ ਪਰੇਸ਼ਾਨੀ, ਐਂਬੂਲੈਂਸਾਂ ਨੇ ਵੀ ਆਣਾ, ਇੱਥੇ ਵੱਡੀਆਂ ਗੱਡੀਆਂ ਨੇ ਵੀ ਆਣਾ, ਮਰੀਜ਼ਾਂ ਨੇ ਵੀ ਆਣਾ, ਉਹਨਾਂ ਨੂੰ ਦਿੱਕਤ ਪਹਿਲਾਂ ਤਾਂ ਐਂਟਰਸ ਤੇ ਹੋ ਗਈ। ਫਿਰ ਤੁਸੀਂ ਐਂਟਰਸ ਤੋਂ ਬਾਅਦ ਇਸ ਸਾਈਡ ਤੇ ਆ ਜਾਓ। ਮੇਰੇ ਇਸ ਸਾਈਡ ਤੇ ਜਦੋਂ ਐਂਟਰਸ ਤੋਂ ਆਉਂਗੇ ਤਾਂ ਮੇਰੇ ਸੱਜੇ ਪਾਸੇ ਸਾਹਮਣੇ ਦੇਖੋ ਬਲੱਡ ਬੈਂਕ ਹੈ, ਉਹ ਸਾਹਮਣੇ ਬਲੱਡ ਬੈਂਕ ਹੈ। ਬਲੱਡ ਬੈਂਕ ਦੇ ਅੱਧੇ ਹਿੱਸੇ ਤੇ ਇੰਟਰਲੋਕਿੰਗ ਟਾਈਲ ਲਾ ਦਿੱਤੀ ਗਈ ਹੈ ਔਰ ਆਹ ਦਾ ਹਿੱਸਾ ਛੱਡ ਦਿੱਤਾ ਗਿਆ, ਆਹ ਛੱਡ ਦਿੱਤਾ ਗਿਆ, ਇਹ ਅੱਧ ਪੁਚੱਧਾ। ਔਰ ਇੱਧਰ ਆ ਕ੍ਰਿਸ਼ਨਾ ਡਾਇਗਨੋਸਟਿਕ ਲੈਬ ਹੈ, ਉਹਦੇ ਅੱਗੇ ਟਾਈਲਾਂ ਲਾਤੀਆਂ ਗਈਆਂ, ਆਹ ਰਸਤਾ ਛੱਡ ਦਿੱਤਾ ਗਿਆ, ਟਾਈਲਾਂ ਉਵੇਂ ਦੀ ਉਵੇਂ ਪਈ ਹੈ। ਉਧਰ ਓਪੀਡੀ ਹੈ, ਉਧਰ ਐਮਰਜੈਂਸੀ ਹੈ, ਉਧਰ ਗਾਇਨੀ ਵਾਰਡ ਹੈ, ਸੰਵੇਦਨਾ ਟਰਸਟ ਦੇ। ਸਾਰਾ ਹਸਪੀਟਲ ਇਸ ਤਰ੍ਹਾਂ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਅੱਧ ਪਚੱਧਾ ਉਧੇੜ ਕੇ ਰੱਖ ਦਿੱਤਾ ਵਾ। ਕਿਤੇ ਟਾਈਲਾਂ ਲੱਗੀਆਂ ਵਾ, ਕਿਤੇ ਟਾਈਲਾਂ ਨਹੀਂ ਲੱਗੀਆਂ ਔਰ ਕਿਤੇ ਕੰਮ ਐਕਚੁਅਲੀ ਛੱਡ ਦਿੱਤਾ, ਵਿੱਚ ਛੱਡਤਾ, ਇਧਰੋਂ ਛੱਡਤਾ, ਉਧਰੋਂ ਛੱਡਤਾ, ਉਧਰੋਂ ਛੱਡਤਾ। ਜਦ ਕਿ ਚਾਹੀਦਾ ਕੀ ਸੀਗਾ ਕਿ ਕੰਮ ਪਹਿਲਾਂ ਇੱਕ ਸਾਈਡ ਦਾ ਫੜਿਆ ਜਾਂਦਾ, ਉਹਨੂੰ ਕੰਪਲੀਟ ਕੀਤਾ ਜਾਂਦਾ ਇੱਕ ਸਾਈਡ ਦੇ ਉੱਤੇ, ਕਿਉਂਕਿ ਇਹ ਇੰਟਰਲੋਕਿੰਗ ਟਾਈਲ ਹੈ, ਇਹਨਾਂ ਦੇ ਨੀਚੇ ਕੋਈ ਸੀਮੈਂਟ ਨਹੀਂ ਪੈਂਦਾ, ਵੈਟ ਮਟੀਰੀਅਲ ਪੈਂਦਾ ਵਾ। ਇਹ ਜਿਹੜੀ ਇੰਟਰਲੋਕਿੰਗ ਟਾਈਲਾਂ ਵਾ ਇਹ ਕੰਕਰੀਟ ਦੀਆਂ ਬਣੀਆਂ ਹੁੰਦੀਆਂ ਵਾ, ਸੋ ਇਹਨਾਂ ਦੀ ਲੌਕਿੰਗ ਹੋਣੀ ਬਹੁਤ ਜ਼ਰੂਰੀ ਹੈ। ਜਿਹੜੀਆਂ ਸਾਈਡਾਂ ਹੁੰਦੀਆਂ ਇਸ ਟਾਈਲਾਂ ਤੇ, ਜਦੋਂ ਤੁਸੀਂ ਕੁਝ ਹਿੱਸੇ ਤੇ ਟਾਈਲਾਂ ਲਗਾਤੀਆਂ, ਲਗਾਉਣ ਤੋਂ ਬਾਅਦ ਉਹਦੇ ਨਾਲ ਹੀ ਸੀਮੈਂਟ ਲਗਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਉਹ ਟਾਈਲਾਂ ਦਾ ਜਿਹੜਾ ਬੇਸ ਹੈਗਾ ਵਾ ਉਹ ਟੇਢਾ ਮੇਢਾ ਨਾ ਹੋਵੇ, ਉਹ ਟਾਈਲਾਂ ਜਿਹੜੀਆਂ ਹੈਗੀਆਂ ਵਾ ਸਪੇਸ ਨਾ ਛੱਡਣ। ਆਹ ਦੇਖੋ ਤੁਸੀਂ, ਆਹ ਤੁਹਾਨੂੰ ਮੈਂ ਦਿਖਾਉਂਦਾ। ਹੁਣ ਤੁਸੀਂ ਦੇਖੋ ਇਧਰੋਂ ਕੰਮ ਛੱਡਤਾ, ਉਧਰੋਂ ਕੰਮ ਛੱਡਤਾ, ਹੁਣ ਉਧਰ ਗੇਟ ਵੱਲ ਲੱਗ ਗਏ, ਠੀਕ। ਜਦ ਕਿ ਚਾਹੀਦਾ ਕੀ ਸੀ, ਪਹਿਲਾਂ ਇਸ ਸਾਈਡ ਨੂੰ ਕੰਪਲੀਟ ਕਰਦੇ ਜਿਹੜੀ ਬਲੱਡ ਬੈਂਕ ਵੱਲੋਂ ਆ ਰਹੀ ਹੈਗੀ ਹੈ। ਹੁਣ ਤੁਸੀਂ ਦੇਖੋ ਆਹ ਢੱਕਣ ਪਹਿਲਾਂ ਜਿਹੜਾ ਗਟਰ ਦਾ, ਜੇ ਉੱਚਾ ਕਰਨਾ ਸੀ ਉੱਚਾ ਕਰਦੇ, ਨੀਚਾ ਕਰਦੇ ਤਾਂ ਨੀਚਾ ਕਰਨਾ ਸੀਗਾ। ਉਸ ਤੋਂ ਬਾਅਦ ਇੱਥੇ ਸੀਮੈਂਟ ਲਗਾ ਕੇ ਇਹਨੂੰ ਇਹਦੇ ਨਾਲ ਜੋੜਨਾ ਸੀ। ਦੇਖੋ ਟਾਈਲਾਂ ਹਿਲਦੀਆਂ ਪਈਆਂ, ਇਹ ਹਿਲਦੀਆਂ ਪਈਆਂ, ਇਹ ਟੇਢੀਆਂ ਹੋ ਜਾਣੀ, ਪੁੱਠੀਆਂ ਹੋ ਜਾਣੀਆਂ, ਇਹ ਖਤਮ ਹੋ ਗਿਆ, ਇਹਦੇ ਮਸਾਲਾ ਉਹ ਪਕੜਿਆ ਨਹੀਂ ਜਾਣਾ। ਇੱਥੋਂ ਗਟਰ ਨਹੀਂ ਵਾ। ਆਹ ਅਗਲਾ ਗਟਰ ਦੇਖੋ, ਆ ਉੱਚਾ ਕਰਤਾ। ਹੁਣ ਇੱਥੇ ਕੱਲ ਨੂੰ ਅੰਦਰ ਇੱਧਰ ਐਂਬੂਲੈਂਸ ਆਏਗੀ, ਉਹ ਨੀਵਾਂ ਉੱਚਾ, ਹੁਣ ਇਹਨੂੰ ਨੀਚਾ ਕਰਨਗੇ ਜਾਂ ਉਹਨੂੰ ਉੱਚਾ ਕਰਨਗੇ? ਫਿਰ ਮਸਾਲਾ ਕਿਸ ਤਰ੍ਹਾਂ ਲਾਣਗੇ? ਇਹਦਾ ਜੋੜ ਕਿਵੇਂ ਕਰਨਗੇ? ਹੁਣ ਤੁਸੀਂ ਆਹ ਦੇਖੋ, ਇਹ ਤਾਂ ਗਟਰਾਂ ਦੀ ਗੱਲ ਆ ਗਈ, ਸੀਵਰੇਜ ਦੀ ਗੱਲ ਆ ਗਈ, ਇਹ ਪੈਸੇਜ ਹੈ, ਇਹ ਰਸਤਾ ਹੈ, ਇਹ ਐਂਬੂਲੈਂਸ ਆ ਗਈ। ਐਂਬੂਲੈਂਸ ਦੇ ਬਾਹਰ ਬਿਲਕੁਲ ਐਂਬੂਲੈਂਸ ਆ ਤੁਸੀਂ ਦੇਖ ਰਹੇ ਹੋ, ਆ ਬਲੱਡ ਬੈਂਕ ਹੈ ਔਰ ਬਲੱਡ ਬੈਂਕ ਦੇ ਬਿਲਕੁਲ ਬਾਹਰ ਨਾ ਗਟਰ ਹੈ, ਨਾ ਹੌਦੀ ਹੈ, ਨਾ ਕੋਈ ਸੀਵਰੇਜ ਹੈ, ਇਹ ਪੈਸੇਜ ਹੈ, ਇਹ ਰਸਤਾ ਹੈ, ਇਹ ਰਸਤਾ ਵੈ ਬੈਠ ਗਿਆ, ਇਹ ਜ਼ਮੀਨ ਹੈ ਧੱਸ ਗਈ। ਧੱਸਣ ਤੋਂ ਬਾਅਦ ਵੀ ਇਹਨਾਂ ਨੇ ਇਹ ਨਹੀਂ ਕੀਤਾ, ਇਸ ਠੇਕੇਦਾਰ ਨੇ ਜਾਂ PWD ਵਾਲੇ ਨੇ ਆ ਸਿਵਲ ਦੀ ਧੱਜੀਆਂ ਉਡਾਤੀਆਂ, ਪੜਖੱਚੇ ਉਡਾਤੇ। ਇਹ ਨਹੀਂ ਕੀਤਾ ਕਿ ਪਹਿਲਾਂ ਤਾਂ ਲੈਂਟਰ ਠੀਕ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਇਹਦਾ ਲੈਵਲ ਕੀਤਾ ਜਾਵੇ, ਫਿਰ ਇੰਟਰਲੋਕਿੰਗ ਟਾਈਲਾਂ ਲਾਈਆਂ ਜਾਣ। ਆ ਦੇਖੋ, ਆ ਸਾਰੇ ਪਾਸੇ ਇਹਨੂੰ ਛੱਡਤਾ ਗਿਆ, ਇਹਦੇ ਸਾਰੇ ਪਾਸੇ ਇੰਟਰਲੋਕਿੰਗ ਟਾਈਲਾਂ ਲਾ ਕੇ ਬਰਬਾਦੀ ਕਰ ਦਿੱਤੀ। ਹੁਣ ਕੱਲ ਨੂੰ ਇਹਦਾ ਲੈਵਲ ਉੱਚਾ ਹੋਏਗਾ ਜਾਂ ਨੀਚਾ ਹੋਏਗਾ? ਕੋਈ ਨਹੀਂ। ਫਿਰ ਕੀ ਹੈ?
ਇਹਦੇ ਵਿੱਚ ਲਾਇਆ ਕੀ ਜਾਊਗਾ ਆਖਿਰਕਾਰ? ਇਹ ਟਾਈਲਾਂ ਜਿਹੜੀਆਂ ਨਵੀਆਂ ਲੱਗੀਆਂ ਹੋਈਆਂ, ਗੌਰਵ ਜੀ, ਇਹ ਟਾਈਲਾਂ ਨਵੀਆਂ ਲਾਉਣ ਤੋਂ ਬਾਅਦ ਇਹ ਹਾਲਤ ਜਿਹੜੀ ਖਸਤਾ।
ਨਿਤਿਨ ਜੀ, ਪਹਿਲਾਂ ਇਹਦਾ ਲੈਂਟਰ ਪਏਗਾ। ਇਹ ਸਰੀਆ ਪਿਆ ਹੋਇਆ ਨਾ, ਇੱਥੇ ਪਹਿਲਾਂ ਕੰਕਰੀਟ ਦਾ ਲੈਂਟਰ ਪਏਗਾ, ਲੈਂਟਰ ਤੋਂ ਬਾਅਦ ਫਿਰ ਇਹਦਾ ਲੈਵਲ ਬਰਾਬਰ ਕਰਨ ਲਈ ਵੈਟ ਮਿਕਸਚਰ ਪਏਗਾ, ਫਿਰ ਟਾਈਲਾਂ ਲੱਗਣਗੀਆਂ। ਹੁਣ ਤੁਸੀਂ ਦੇਖੋ ਨਾ, ਉਹ ਸਹੀ ਤਰੀਕੇ ਨਾਲ ਲੱਗਣਾ ਹੀ ਨਹੀਂ, ਟਾਈਲਾਂ ਲੱਗਣੀਆਂ ਹੀ ਨਹੀਂ, ਬੈਲੈਂਸ ਹੋਣਾ ਹੀ ਨਹੀਂ, ਲੈਵਲ ਉੱਚਾ ਨੀਚਾ ਰਹਿਣਾ ਵਾ। ਸੋ ਇਸ ਤਰੀਕੇ ਨਾਲ ਕੰਮ ਹੁੰਦਾ ਪਿਆ। ਇਹ ਕੰਮ ਦਰਸਾਉਂਦਾ ਪਿਆ ਵਾ, ਸਾਫ਼ ਦਰਸਾ ਰਿਹਾ ਵਾ ਕਿ ਖਾਨਾ ਪੂਰਤੀ ਲਈ ਕੰਮ ਹੋ ਰਿਹਾ ਵਾ, ਇਹ ਕਮਿਸ਼ਨ ਦੇ ਖੇਲ ਲਈ ਹੋ ਰਿਹਾ ਵਾ। ਕਿਉਂਕਿ ਅਕਸਰ ਹੁੰਦਾ ਕੀ ਹੈ, ਠੇਕੇਦਾਰ ਨੂੰ ਸਸਤਾ ਠੇਕਾ ਦਿਲਾਉਣ ਵਾਸਤੇ, ਮੈਂ ਕਹੂੰਗਾ ਰਲ ਮਿਲ ਕੇ ਦਿਲਾਉਣ ਵਾਸਤੇ ਉਹਦੀ ਕੋਟੇਸ਼ਨ ਘੱਟ ਭਰੀ ਜਾਂਦੀ ਹੈ। ਹੁਣ ਘੱਟ ਕੋਟੇਸ਼ਨ ਭਰੇਗੀ, ਠੇਕੇਦਾਰ ਨੇ ਵੀ ਕਮਾਣਾ, ਅਫਸਰਾਂ ਨੇ ਵੀ ਕਮਾਣਾ, ਹੋਰਾਂ ਨੇ ਵੀ ਕਮਾਣਾ, ਤੇ ਚੀਜ਼ਾਂ ਜਿਹੜੀਆਂ ਇਸਤੇਮਾਲ ਕੀਤੀਆਂ ਜਾਂਦੀਆਂ ਵਾ, ਉਹ ਕਿਸ ਤਰੀਕੇ ਨਾਲ ਗਲਤ ਕੀਤੀਆਂ ਜਾਂਦੀਆਂ, ਮੈਂ ਉਹਦੇ ਤੇ ਆਨਾ ਵਾ। ਐਕਚੁਅਲੀ ਹੋਇਆ ਕੀ ਹੈ ਸਾਰਾ ਕੁਝ, ਜਿਹੜਾ ਮੇਨ ਅਸਲ ਮੁੱਦਾ ਵਾ, ਉਹ ਇਹ ਹੈ ਕਿ ਜਦੋਂ ਮੈਨੂੰ ਪਤਾ ਚੱਲਿਆ ਕਿ ਸਿਵਲ ਹਸਪਤਾਲ ਦੇ ਵਿੱਚ ਇਸ ਤਰੀਕੇ ਨਾਲ ਕੰਮ ਹੁੰਦਾ ਪਿਆ ਵਾ, ਤਾਂ ਮੈਂ ਇਹਦੀ ਜਾਂਚ ਵਾਸਤੇ ਪਹਿਲਾਂ ਤਾਂ ਕਿਸੇ ਪੱਤਰਕਾਰ ਦੇ ਕੋਲੋਂ ਰਿਪੋਰਟ ਮੰਗਵਾਈ ਕਿ ਭਾਈ ਇਹ ਟਾਈਲਾਂ ਗਲਤ ਲੱਗਦੀਆਂ ਪਈਆਂ ਵਾ। ਉਹਨਾਂ ਨੇ ਰਿਪੋਰਟ ਮੰਗਾ ਕੇ ਜਦੋਂ ਮੈਨੂੰ ਭੇਜੀ, ਉਸ ਰਿਪੋਰਟ 'ਚ ਦੇਖਿਆ ਕਿ ਜਿਹੜੀ ਟਾਈਲਾਂ ਹੈ 80 mm ਦੀ ਟਾਈਲ ਲੱਗੀ ਹੈ। 80 mm ਦੀ ਮੈਂ ਗੱਲ ਕਰ ਰਿਹਾ, ਮੈਂ 60 mm ਦੀ ਗੱਲ ਨਹੀਂ ਕਰ ਰਿਹਾ। 80 mm ਦੀ ਜਿਹੜੀ ਟਾਈਲ ਇਸ ਹਸਪੀਟਲ 'ਚ ਲੱਗੀ ਹੈ, ਖੁਦ ਹੁਣ ਕਬੀਰ ਇਨਫਰਾਸਟ੍ਰਕਚਰ ਦੇ ਇੱਥੇ ਕਰਿੰਦੇ ਵੀ ਘੁੰਮਦੇ ਪਏ ਸੀ, ਉਹਨਾਂ ਨੇ ਵੀ ਮੰਨਿਆ ਕਿ ਹਾਂਜੀ 80 mm ਦੀ ਲੱਗਦੀ ਪਈ ਹੈ। ਹੁਣ ਜਿਹੜੀ 80 mm ਦੀ ਟਾਈਲ ਇਸ ਹਸਪੀਟਲ 'ਚ ਲੱਗਦੀ ਪਈ ਹੈ, ਮੈਂ ਦੱਸਣਾ ਚਾਹੁੰਦਾ ਕਿ ਉਹ ਪਲਾਸਟਿਕ ਰਬੜ ਮੋਲਡ, ਮੈਂ ਕਹਿੰਦਾ ਰਬੜ ਮੋਲਡ ਦੀ ਲੱਗਦੀ ਪਈ ਹੈ। ਹੁਣ ਤੁਸੀਂ ਪੁੱਛੋਗੇ ਕਿ ਰਬੜ ਮੋਲਡ ਦੀ ਟਾਈਲ ਤੋਂ ਇਲਾਵਾ ਕੋਈ ਹੋਰ ਟਾਈਲ ਵੀ ਆਉਂਦੀ ਹੈ? ਬਿਲਕੁਲ ਨਿਤਿਨ ਜੀ, ਮੈਂ ਇਹੀ ਦੱਸਣਾ ਚਾਹੁੰਦਾ ਵਾਂ, ਲੋਕਾਂ ਨੂੰ ਪਤਾ ਹੀ ਨਹੀਂ ਹੈ। ਲੋਕਾਂ ਨੂੰ ਪਤਾ ਚੱਲਦਾ ਵਾ ਕਿ ਆਹ ਟਾਈਲ ਇੰਟਰਲੋਕਿੰਗ ਪਈ ਹੈ, ਲੋਕਾਂ ਨੂੰ ਲੱਗਦਾ ਲੈ ਇਹ ਲੱਗ ਜਾਏਗਾ ਤਾਂ ਸਾਡਾ ਲੁਧਿਆਣਾ, ਸਾਡਾ ਪੰਜਾਬ ਸ਼ਾਇਦ ਫੋਰਨ ਬਣ ਜਾਏਗਾ। ਲੇਕਿਨ ਮੈਂ ਹੈਰਾਨ ਸੀ ਕਿ ਇੰਨੇ ਸਾਲਾਂ ਤੋਂ ਇਹ ਜਿਹੜੀ ਇੰਟਰਲੋਕਿੰਗ ਟਾਈਲ ਲੱਗਦੀ ਪਈ ਹੈ, ਜਿੱਥੇ ਨਹੀਂ ਵੀ ਜ਼ਰੂਰਤ ਉੱਥੇ ਵੀ ਇੰਟਰਲੋਕਿੰਗ ਟਾਈਲ ਲੱਗਦੀ ਪਈ ਹੈਗੀ ਹੈ, ਆਖਿਰ ਕਿਉਂ ਇੰਨੀ ਧੜੱਲੇ ਨਾਲ ਟਾਈਲ ਲੱਗਦੀ ਪਈ ਹੈ? ਉਹ ਵਜ੍ਹਾ ਇਹੀ ਸੀ ਕਿ ਉਹ ਰਬੜ ਮੋਲਡ ਵਾਲੀ ਜਿਹੜੀ ਟਾਈਲ ਹੈ ਉਹ ਲਗਾਈ ਜਾ ਰਹੀ ਹੈ, ਕਿਉਂਕਿ ਜਿਹੜੀ ਦੂਸਰੀ ਟਾਈਲ ਆਂਦੀ ਹੈ ਉਹ ਸਟੀਲ ਮੋਲਡ ਵਾਲੀ ਆਂਦੀ ਹੈ। ਜਿਹੜੀ ਰਬੜ ਮੋਲਡ ਵਾਲੀ ਟਾਈਲ ਹੈਗੀ ਹੈ, ਜਿਹੜੀ ਰਬੜ ਦੇ ਸਾਂਚੇ 'ਚ ਬਣਦੀ ਹੈ, ਉਹ ਸਟੀਲ ਮੋਲਡ ਨਾਲੋਂ ਸਸਤੀ ਆਂਦੀ ਹੈ।
ਜੇ 80 mm ਦੀ ਜਿਹੜੀ ਰਬੜ ਮੋਲਡ ਦੀ ਟਾਈਲ ਹੈ, ਉਹ 8 ਰੁਪਏ, 9 ਰੁਪਏ ਫੋਰ ਐਨ ਐਗਜ਼ਾਮਪਲ ਰੇਟ ਹੋਏਗਾ, ਤਾਂ ਸਟੀਲ ਮੋਲਡ ਵਾਲੀ ਦਾ 14 ਰੁਪਏ, 15 ਰੁਪਏ ਰੇਟ ਹੋਏਗਾ। ਜਦੋਂ ਮੇਰੀ ਐਕਸੀਅਨ PWD ਦੇ ਕਮਲਜੀਤ ਸਾਹਿਬ ਨਾਲ ਇਸ ਟੌਪਿਕ ਤੇ ਗੱਲ ਹੋਈ, ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਥਿਕਨੈਸ ਜਿਹੜੀ ਟਾਈਲ ਦੀ ਕੁਆਲਿਟੀ ਹੈਗੀ ਹੈ 80 mm ਦੀ, ਉਹ ਤਾਂ ਭੇਜ ਦਿੱਤੀ, WhatsApp ਕਰਤੀ, ਔਰ ਤੁਸੀਂ ਇਹ ਕਿਹਾ ਕਿ ਇਹ ਅਸੀਂ ਲੈਬੋਰਟਰੀ ਤੋਂ ਪਤਾ ਕਰਾਇਆ ਵਾ, ਕੁਆਲਿਟੀ ਵਧੀਆ ਹੈ, ਲੇਕਿਨ ਮੈਂ ਉਹਨਾਂ ਨੂੰ ਕਿਹਾ ਤਾਂ ਰਬੜ ਮੋਲਡ ਦੀ 80 mm ਦੀ ਰਿਪੋਰਟ ਹੈ, ਠੀਕ ਹੈ, ਰਬੜ ਮੋਲਡ ਦੇ ਹਿਸਾਬ ਨਾਲ ਤਾਂ ਠੀਕ ਹੈ, ਲੇਕਿਨ ਮੈਨੂੰ ਇਹ ਦੱਸੋ ਤੁਸੀਂ ਟਾਈਲ ਕਿਹੜੀ ਲਗਾ ਰਹੇ ਹੋ? ਉਹ ਕਹਿੰਦੇ ਜੀ ਰਬੜ ਮੋਲਡ ਹੀ ਲਗਾ ਰਹੇ ਹਾਂ। ਮੈਂ ਕਿਹਾ ਜੀ ਰਬੜ ਮੋਲਡ ਦੀ ਤੁਸੀਂ ਕਿਵੇਂ ਲਾ ਸਕਦੇ ਹੋ? ਰਬੜ ਮੋਲਡ ਦੀ ਤਾਂ 80 mm ਦੀ ਲੱਗ ਹੀ ਨਹੀਂ ਸਕਦੀ। ਕਹਿੰਦੇ ਜੀ ਉਹ ਸਾਨੂੰ ਜਿਹੜੀ ਸਟੀਲ ਮੋਲਡ ਵਾਲੀ ਟਾਈਲ ਸੀਗੀ, ਉਹ ਕਿਤੋਂ ਮਿਲਦੀ ਨਹੀਂ ਪਈ ਸੀ, ਅਸੀਂ ਇਸ ਕਰਕੇ ਰਬੜ ਮੋਲਡ ਦੀ ਲਗਾ ਦਿੱਤੀ। ਮੈਂ ਕਿਹਾ ਜੀ ਜਨਾਬ, ਕਿੱਥੋਂ ਨਹੀਂ ਮਿਲਦੀ? ਆਓ ਹਿਮਾਚਲ, ਆ ਨਾਲ ਹਿਮਾਚਲ ਹੈ, ਬਿਲਕੁਲ ਨਾਲ ਹਿਮਾਚਲ ਹੈ, ਹਿਮਾਚਲ ਤੋਂ ਟਾਈਲ ਆਂਦੀ ਹੈ। ਔਰ ਤੁਸੀਂ ਮੇਰੇ ਨਾਲ ਚਮਕੌਰ ਸਾਹਿਬ ਚੱਲੋ, ਉੱਥੇ ਵੀ ਸਟੀਲ ਮੋਲਡ ਦੀ ਫੈਕਟਰੀਆਂ ਹੈਗੀਆਂ ਵਾ, ਪੰਜਾਬ 'ਚ ਫੈਕਟਰੀਆਂ ਹੈਗੀਆਂ, ਊਨਾ 'ਚ ਹੈਗੀਆਂ। ਮੇਰੀ ਉਹਨਾਂ ਫੈਕਟਰੀ ਨਾਲ ਗੱਲ ਹੋਈ, ਕਹਿੰਦੇ ਬੋਲੋ ਕਿੰਨੀ ਟਾਈਲ ਚਾਹੀਦੀ ਹੈ, ਪੂਰੇ ਪੰਜਾਬ ਲਈ ਟਾਈਲ ਚਾਹੀਦੀ ਵਿਛਾਉਣ ਵਾਸਤੇ, ਅਸੀਂ ਉਹ ਵੀ ਦੇ ਦਿਆਂਗੇ। ਦੇਖੋ, ਜਲਦਬਾਜ਼ੀ ਦੇ ਵਿੱਚ, ਆਨਨ ਫਾਨਨ ਦੇ ਵਿੱਚ ਜਾਂ ਬਦਨੀਅਤ ਦੇ ਵਿੱਚ ਜੇ ਕੰਮ ਆਪਾਂ ਕਰਾਂਗੇ, ਤਾਂ ਫਿਰ ਇਹ ਗੱਲਾਂ ਲਾਜ਼ਮੀ ਹੈ ਕਹਿਣੀਆਂ ਕਿ ਭਾਈ ਸਾਨੂੰ ਅਵੇਲੇਬਿਲਟੀ ਨਹੀਂ ਸੀ। ਮੈਂ ਆ ਤੁਹਾਨੂੰ ਦਿਖਾਣਾ ਚਾਹੁੰਦਾ, ਆ ਮੇਰੇ ਹੱਥ ਵਿੱਚ ਇੱਕ ਆ ਪੇਜ ਦੇਖਦੇ ਹੀ ਨਾ ਸਭ ਨੂੰ ਸਮਝ ਆ ਜਾਏਗਾ, ਖਾਸ ਕਰ PWD ਦੇ ਜਿੰਨੇ ਵੀ ਅਧਿਕਾਰੀ, ਕਰਮਚਾਰੀ ਆ, ਹੋਰ ਵੀ ਜਿਹੜੇ ਅਫਸਰ ਹੈਗੇ ਆ। ਇਹ CSR ਹੈ, ਜਿੰਨੇ ਵੀ ਠੇਕੇਦਾਰ ਹੈਗੇ ਆ, ਸਾਡੇ ਸ਼ਾਇਦ ਲੀਡਰ ਸਾਹਿਬਾਨਾਂ ਨੂੰ ਸਮਝ ਆ ਜਾਣਾ ਚਾਹੀਦਾ ਕਿ CSR common schedule, ਇਹ ਉਸ ਕਿਤਾਬ ਦਾ ਜਿਹੜਾ ਕਵਰ ਨੋਟ ਹੈ। ਇਸ ਕਿਤਾਬ ਦੇ ਵਿੱਚ ਨਾਰਮਲੀ ਕੀ ਹੁੰਦਾ ਵਾ, ਜਿੰਨੇ ਵੀ ਅਫਸਰ ਜਿਹੜੇ ਸਰਕਾਰ ਵੱਲੋਂ ਜਿਨ੍ਹਾਂ ਚੀਜ਼ਾਂ ਦੇ ਰੇਟ ਉਹਨਾਂ ਦੀ ਥਿਕਨੈਸ ਦੇ ਹਿਸਾਬ ਦੇ ਨਾਲ, ਕੁਆਲਿਟੀ ਦੇ ਹਿਸਾਬ ਨਾਲ ਜਿਹੜੇ ਤੈਅ ਕੀਤੇ ਹੁੰਦੇ ਆ, ਕਿਹੜੀ ਚੀਜ਼ ਤੁਸੀਂ ਲਗਾਣੀ ਹੈ, ਕਿਹੜੀ ਨਹੀਂ ਲਗਾਣੀ ਹੈ, ਉਹ ਸਭ ਇਹ CSR 2000 ਚ ਮੈਂਸ਼ਨ ਹੈ। ਇਹ CSR 2020 Punjab ਦੇ ਵਿੱਚ ਜਦੋਂ ਤੁਸੀਂ ਚੈਪਟਰ ਨੰਬਰ 14, ਆਈਟਮ ਨੰਬਰ 139 ਤੇ ਜਾਓਗੇ, ਤਾਂ ਉੱਥੇ ਸਾਫ਼ ਮੈਂਸ਼ਨ ਹੈ, ਮੈਂ ਦਿਖਾਣਾ ਚਾਹੂੰਗਾ, ਸਾਫ਼ ਮੈਂਸ਼ਨ ਹੈ, providing and laying 80 mm thick factory made concrete concentrate interlocking packing block of 40 grade manufactured by block making machine equipped with steel mold, ਧਿਆਨ ਨਾਲ ਦੇਖਿਓ, steel mold clubbed to a strong vibratory table and hydraulic pressure। Hydraulic pressure ਨਾਲ ਬਣਦੀ ਹੈ ਸਟੀਲ ਮੋਲਡ ਵਾਲੀ ਜਿਹੜੀ ਹੁੰਦੀ ਹੈ, ਇਹਦੀ ਜਿਹੜੀ ਸਟਰੈਂਥ ਹੁੰਦੀ ਹੈ ਉਹ ਜ਼ਿਆਦਾ ਹੁੰਦੀ ਹੈ। For compaction of concentrate as RERC 63 2014 and approved size and design। Size ਤੇ ਡਿਜ਼ਾਈਨ ਵੀ ਜਿਹੜਾ ਹੈਗਾ ਉਹ 80 mm ਦਾ, ਉਹ ਸਟੀਲ ਮੋਲਡ ਦਾ ਹੀ ਜਿਹੜਾ ਹੈਗਾ ਵਾ ਉਹ ਅਪਰੂਵਡ ਕੀਤਾ ਗਿਆ ਵਾ। ਸਾਫ਼ ਮੈਂਸ਼ਨ ਹੈ, ordinary grey colour and pattern over the including 40 mm thick compacted bed of coarse sand filling the joints with the fine sand etc. In complete as per direction of ਇਸ CSR ਦੇ ਵਿੱਚ ਸਾਫ਼ ਮੈਂਸ਼ਨ ਹੈਗਾ ਵਾ ਕਿ ਤੁਸੀਂ 80 mm ਦੀ ਸਟੀਲ ਮੋਲਡ ਦੀ ਟਾਈਲ ਲਗਾਣੀ ਹੈ, ਉਹਦਾ ਹੀ ਰੇਟ 805 ਰੁਪਏ ਸਕੁਅਰ ਮੀਟਰ ਦੇ ਹਿਸਾਬ ਦੇ ਨਾਲ ਮੈਂਸ਼ਨ ਹੈ। ਕਿਤੇ ਵੀ ਇਸ ਕਿਤਾਬ ਦੇ ਵਿੱਚ ਰਬੜ ਮੋਲਡ ਦਾ ਜ਼ਿਕਰ ਹੀ ਨਹੀਂ ਹੈ। ਸਰਕਾਰ ਨੇ ਉਸ ਚੀਜ਼ ਨੂੰ ਮਾਨਤਾ ਜਿਹੜੀ ਹੈਗੀ ਹੈ ਉਹ ਸਟੀਲ ਮੋਲਡ ਨੂੰ ਦਿੱਤੀ ਹੋਈ ਹੈ। ਫਿਰ ਤੁਸੀਂ ਕਿਵੇਂ 80 mm ਵਾਲੀ, 80 mm ਵਾਲੀ ਦੀ ਗੱਲ ਮੈਂ ਕਰਦਾ ਪਿਆ। 80 mm ਜਿਹੜੀ ਟਾਈਲ ਹੈਗੀ ਹੈ, ਜਿਹੜੀ ਮਾਨਤਾ ਮਿਲੀ ਹੈ, ਅਪਰੂਵ ਕੀਤੀ ਹੈ, ਉਹ ਸਟੀਲ ਮੋਲਡ ਦੀ ਕੀਤੀ ਹੋਈ ਹੈ। ਹਾਂ, ਇਸ ਕਿਤਾਬ ਦੇ ਵਿੱਚ ਜਿਹੜੀ 60 mm ਦੀ ਟਾਈਲ ਹੈ, ਉਹ ਰਬੜ ਮੋਲਡ ਤੇ ਸਟੀਲ ਮੋਲਡ ਦੋਨੋਂ ਸਰਕਾਰ ਨੇ ਅਪਰੂਵ ਕੀਤੀ ਹੋਈ ਹੈ ਔਰ ਦੋਨੋਂ ਦੇ ਰੇਟ ਮੈਂਸ਼ਨ ਕੀਤੇ ਹੋਏ ਹੈ। ਰਬੜ ਮੋਲਡ ਦਾ 645 ਰੁਪਏ, ਸਟੀਲ ਮੋਲਡ ਦਾ 676 ਰੁਪਏ ਪਰ ਸਕੁਅਰ ਮੀਟਰ ਕੀਤਾ ਹੋਇਆ। ਲੇਕਿਨ ਜਿਹੜੀ 80 mm ਦੀ ਸਟੀਲ ਮੋਲਡ ਹੈ, ਸਰਕਾਰ ਕਹਿੰਦੀ ਹੈ ਉਹ ਤੁਸੀਂ ਸਿਰਫ ਸਟੀਲ ਮੋਲਡ ਹੀ ਲਗਾਣੀ ਹੈ, ਰਬੜ ਮੋਲਡ ਦਾ ਰੇਟ ਹੀ ਮੈਂਸ਼ਨ ਨਹੀਂ। ਹੁਣ ਮੈਂ PWD ਦੇ ਠੇਕੇਦਾਰ ਨੂੰ, PWD ਦੇ ਜਿਹੜੇ ਐਕਸੀਅਨ ਸਾਹਿਬ ਹੈ, ਜਿੰਨੇ ਵੀ ਅਫਸਰ ਹੈ, ਉਹਨਾਂ ਨੂੰ ਪੁੱਛਦਾ ਕਿ ਜੇ ਇਹਦੇ ਵਿੱਚ ਜੇ ਸਰਕਾਰ ਨੇ ਮੈਂਸ਼ਨ ਹੀ ਨਹੀਂ ਕੀਤਾ ਹੋਇਆ ਕਿ 80 mm ਦੀ ਤੁਸੀਂ ਸਟੀਲ ਮੋਲਡ ਤੋਂ ਇਲਾਵਾ ਜਦ ਲਿਖਿਆ ਹੀ ਨਹੀਂ ਹੈ ਕਿ ਤੁਸੀਂ ਰਬੜ ਮੋਲਡ ਲਗਾ ਸਕਦੇ ਹੋ, ਤਾਂ ਕੀ ਇਹਨਾਂ ਅਫਸਰਾਂ ਨੇ ਭਗਵੰਤ ਮਾਨ ਸਾਹਿਬ ਨੂੰ ਫੋਨ ਕਰਕੇ ਪੁੱਛਿਆ ਕਿ ਭਾਈ ਸਟੀਲ ਮੋਲਡ ਦਾ ਰੇਟ CSR ਚਾਹ ਹੈ ਤੇ ਅਸੀਂ ਰਬੜ ਮੋਲਡ ਦਾ ਰੇਟ ਕੀ ਲਾ ਦਈਏ? ਇਹੀ ਘਪਲਾ ਹੈ, ਇਹੀ ਘੁਟਾਲਾ ਹੈ। ਔਰ ਸਟੀਲ ਮੋਲਡ ਖੁਦ ਅਫਸਰਾਂ ਦਾ ਕਹਿਣਾ ਹੈ ਕਿ ਉਹਦੀ ਲਾਈਫ ਜ਼ਿਆਦਾ ਹੈ। ਖੁਦ ਅਫਸਰਾਂ ਦਾ ਮੰਨਣਾ ਹੈ, ਬਲਜੀਤ ਖੁਦ ਕਮਲਜੀਤ ਜੀ ਦਾ ਕਹਿਣਾ ਹੈ ਕਿ ਲਾਈਫ ਜ਼ਿਆਦਾ। ਜੇ ਦੇਖੋ ਸਟੀਲ ਮੋਲਡ ਦੀ ਲਾਈਫ 5 ਸਾਲ 10 ਸਾਲ ਹੈ, ਤਾਂ ਰਬੜ ਮੋਲਡ ਦੀ ਸਾਲ 6 ਮਹੀਨੇ ਹੈ। ਇਹ ਕਿਉਂ ਅਸੀਂ ਸੋਚਦੇ ਹਾਂ ਕਿ ਸਰਕਾਰਾਂ ਕੱਲ ਨੂੰ 2 4 5 ਸਾਲ ਰਹਿਣੀ ਹੈ, ਕਿਹੜੀ ਰਾਜਾ ਕਿਹੜੀ ਪ੍ਰਜਾ, ਲੋਕਾਂ ਦੇ ਪੱਲੇ ਕੁਛ ਤਾਂ ਪਾ ਜਾਈਏ, ਹੈ ਨਾ? ਇਹੀ ਘਪਲਾ ਹੈ ਦੋਸਤ। ਔਰ ਇਹ ਘਪਲਾ ਮੈਂ ਜਿੰਦੀ ਇਹ ਜਾਂਚ ਹੁਣ ਸ਼ੁਰੂ ਕਰਾਵਾਂਗਾ ਨਾ, ਤਾਂ ਯਾਦ ਰੱਖਿਓ ਇਹ ਜਾਂਚ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਘਪਲਾ ਚੱਲੇਗਾ, ਨਿਕਲੇਗਾ, ਕਿਉਂਕਿ ਬਹੁਤ ਅੰਤਰ ਮਿਲੇਗਾ। ਰੇਟ ਸਟੀਲ ਮੋਲਡ ਵਾਲਾ, ਕੁਆਲਿਟੀ ਰਬੜ ਮੋਲਡ ਵਾਲੀ। ਸੋ ਸਿੱਧੇ ਤੌਰ ਤੇ ਘਪਲਾ ਹੈ। ਔਰ ਆਨਨ ਫਾਨਨ ਦੇ ਵਿੱਚ ਇੱਥੇ ਲਾਤੀਆਂ, ਉੱਥੇ ਲਾਤੀਆਂ, ਉੱਥੇ ਲਾਤੀਆਂ, ਉੱਥੇ ਲਾਤੀਆਂ। ਹਾਲਾਤ ਸਿਵਲ ਦੇ ਮਾੜੇ ਹੈ। ਸੋ ਸੰਜੀਵ ਅਰੋੜਾ ਸਾਹਿਬ, ਇਹਦੀ ਜਾਂਚ ਕਰਵਾਓ ਔਰ ਆ ਕੇ ਦੇਖੋ ਕਿ ਕੰਮ ਇਸ ਢੰਗ ਨਾਲ ਹੁੰਦਾ ਵਾ। ਮੈਂ ਇਹ ਬੇਨਤੀ ਕਰਾਂਗਾ। ਔਰ ਭਗਵੰਤ ਮਾਨ ਸਾਹਿਬ, ਇਹ ਭ੍ਰਸ਼ਟਾਚਾਰ ਦਾ ਖੇਲ ਅੱਜ ਪੂਰੇ ਪੰਜਾਬ 'ਚ ਖੇਲਿਆ ਜਾ ਰਿਹਾ ਵਾ। ਰਬੜ ਸਟੀਲ ਮੋਲਡ ਦੀ ਜਗ੍ਹਾ ਤੇ ਰਬੜ ਮੋਲਡ 80 mm ਦੀ ਟਾਈਲ ਜਿਹੜੀ ਲਗਾਈ ਜਾ ਰਹੀ ਹੈਗੀ ਹੈ ਔਰ ਹਵਾਲਾ ਦਿੱਤਾ ਜਾਂਦਾ ਪਿਆ ਵਾ ਕਿ ਅਵੇਲੇਬਿਲਟੀ ਨਹੀਂ ਹੈ, ਜਦਕਿ ਸਭ ਕੁਝ ਅਵੇਲੇਬਿਲਟੀ ਹੈ। CSR ਸਰਕਾਰ ਤੋਂ ਵੱਧ ਕੇ, ਸਰਕਾਰ ਦੇ ਰੇਟ ਨਿਯਮਾਂ ਤੋਂ ਵੱਧ ਕੇ, ਕਾਨੂੰਨ ਹੈਗਾ, ਸਰਕਾਰ ਮੀਨਸ ਕਾਨੂੰਨ, ਕਾਨੂੰਨਾਂ ਨੂੰ ਛੀਕੂ ਤੇ ਟੰਗ ਕੇ ਇਹ PWD ਦੇ ਅਫਸਰ ਔਰ ਕੰਟਰੈਕਟਰ ਕਿਵੇਂ ਇਹ ਖੇਡ ਖੇਡ ਸਕਦੇ ਆ?
ਕਿਉਂ ਇਦਾਂ ਕਰ ਰਹੇ ਨੇ? ਰੀਜ਼ਨ ਕੀ ਹੈ ਇਹਦਾ? ਕਾਰਨ ਕੀ? ਪਬਲਿਕ ਦੇ ਟੈਕਸ ਦੇ ਪੈਸੇ ਨਾਲ ਇਹ ਲੋਕ ਇਦਾਂ ਮਤਲਬ ਖਿਲਵਾੜ ਕਰ ਰਹੇ ਨੇ ਲੋਕਾਂ ਨਾਲ।
ਕਮਿਸ਼ਨ ਦਾ ਖੇਲ।
ਇਹ ਲੋਕਾਂ ਦੀ ਆਉਣ ਜਾਣ ਵਾਸਤੇ ਰਸਤਾ ਹੈ, 200 ਮੀਟਰ ਦਾ ਜਿਹੜਾ ਅੱਗੇ ਐਂਟਰੀ ਗੇਟ ਹੈ ਸਿਵਲ ਦੇ ਵਿੱਚੋਂ, ਉਹ ਬਣਾਇਆ ਗਿਆ।
ਨਿਤਿਨ ਜੀ, ਇਹਨਾਂ ਅਫਸਰਾਂ ਨੂੰ, ਇਹਨਾਂ ਕੰਟਰੈਕਟਰਾਂ ਨੂੰ ਤੁਹਾਡੇ ਰਸਤੇ ਨਾਲ ਕੋਈ ਮਤਲਬ ਨਹੀਂ ਹੈ। ਪਹਾੜ 'ਚ ਜਾਵੇ ਐਂਟਰਸ ਪੱਟਤੀ, ਉਧਰੋਂ ਵੀ ਪੱਟਤੀ, ਇਧਰੋਂ ਵੀ ਪੱਟਤੀ, ਉਧਰੋਂ ਵੀ ਪੱਟਤਾ, ਜਿੱਧਰੋਂ ਮਰਜ਼ੀ ਇਹ ਪੱਟ ਦੇਣ, ਇਹਨਾਂ ਨੂੰ ਉਸ ਦਾ ਮਤਲਬ ਨਹੀਂ ਹੈ। ਪਬਲਿਕ ਮਰਦੀ ਹੈ ਮਰੇ, ਇਹਨਾਂ ਨੂੰ ਤਾਂ ਸਿਰਫ ਸਿਰਫ ਆ ਰਬੜ ਮੋਲਡ, ਸਟੀਲ ਮੋਲਡ ਦੇ ਇਸ ਖੇਲ ਨਾਲ ਮਤਲਬ ਹੈ। ਕਿਉਂਕਿ ਮੈਂ ਫੇਰ ਕਹਾਂਗਾ, ਇਹ ਬਹੁਤ ਵੱਡਾ ਘਪਲਾ ਹੈ ਔਰ ਇਹ ਪੰਜਾਬ ਲੈਵਲ ਤੇ ਘਪਲਾ ਨਿਕਲੇਗਾ। ਇੰਟਰਲੌਕਿੰਗ ਟਾਈਲਾਂ 80 mm ਦੀ ਜਿੱਥੇ ਵੀ ਲੱਗਦੀਆਂ ਪਈਆਂ ਵਾ, ਜਿੱਥੇ ਵੀ ਲੱਗਦੀਆਂ ਪਈਆਂ ਵਾ, ਮੈਂ ਇਹੀ ਤਾਂ ਕਹਿਣਾ ਵਾ ਕਿ ਇਹ ਜਾਂਚ ਕੀਤੀ ਜਾਵੇ ਕਿ ਉਹਨੂੰ ਰੇਟ ਜਿਹੜਾ ਹੈਗਾ ਵਾ ਉਹ ਸਟੀਲ ਮੋਲਡ ਵਾਲਾ ਲੱਗਿਆ ਵਾ ਜਾਂ ਕਿਹੜਾ ਲੱਗਿਆ ਵਾ, ਤੇ ਜੇ ਦੂਸਰਾ ਲੱਗਿਆ ਵਾ ਉਹ ਕਿਹਦੇ ਕਹਿਣ ਤੇ ਲੱਗਿਆ ਵਾ, ਕਿਹਨੇ ਪਰਮਿਸ਼ਨ ਦਿੱਤੀ? ਕਿਉਂਕਿ CSR ਨੇ ਹਿਸਾਬ ਦੇ ਨਾਲ ਇਹ ਸਿਰਫ ਮੈਟਲ ਵਾਲਾ ਜਿਹੜੀ ਮੈਟਲ ਮੋਲਡ ਹੈ, ਇਹ ਉਹੀ ਟਾਈਲ ਲਗਾ ਸਕਦੇ ਹੈ। ਇਹ 80 mm ਦੀ ਰਬੜ ਮੋਲਡ ਦੀ ਟਾਈਲ ਲਗਾ ਹੀ ਨਹੀਂ ਸਕਦੇ। ਇਹ ਫਿਰ ਸਿੱਧੇ ਤੌਰ ਤੇ ਰੇਟ ਦਾ ਘਪਲਾ ਹੈ, ਇਹ ਰੇਟ ਦਾ ਝੋਲਾ ਹੈ, ਇਹ ਕਮਿਸ਼ਨ ਦਾ ਖੇਲ ਹੈ ਔਰ ਇਸ ਖੇਲ ਨੂੰ ਮੈਂ ਹਰ ਹਾਲ 'ਚ ਨੰਗਾ ਕਰਾਂਗਾ। ਕੁਮਾਰ ਗੌਰਵ ਸੱਚਾ ਯਾਦਵ ਨੇ ਚਾਹੇ NH 44 ਜਿਹੜੇ 10 ਸਾਲਾਂ ਤੋਂ ਰੁਕੇ ਹੋਏ ਪੁਲ ਸੀਗੇ, ਜੋਧੇਵਾਲ ਬਸਤੀ, ਸ਼ੇਰਪੁਰ, ਜਲੰਧਰ ਤੱਕ ਜਿੰਨੇ ਕੁ ਪੁਲ ਸੀ ਨਿਤਿਨ ਜੀ, 6 ਮਹੀਨੇ ਚ ਬਣਵਾਏ ਸੀ, 6 ਮਹੀਨੇ ਚ ਬਣਵਾਏ ਸੀ। ਤਾਂ ਮੈਂ ਵਾਅਦਾ ਕਰਦਾ, ਵਚਨਬੱਧ ਹਾਂ, ਇਸ ਮੁੱਦੇ ਨੂੰ ਵੀ ਮੈਂ ਹਰ ਹਾਲ ਦੇ ਵਿੱਚ ਉੱਪਰਲੇ ਅਫਸਰਾਂ ਤੱਕ ਲੈ ਕੇ ਜਾਵਾਂਗਾ ਔਰ ਬਹੁਤ ਜਲਦ ਮੈਂ ਇਹਨੂੰ ਲੋਕਪਾਲ ਦੇ ਵਿੱਚ ਇਹਦੀ ਕੰਪਲੇਂਟ ਕਰਨ ਜਾ ਰਿਹਾ। ਹਾਈ ਕੋਰਟ ਤੱਕ ਇਹਦੀ ਆਵਾਜ਼ ਚੱਕੀ ਜਾਏਗੀ ਔਰ ਭਗਵੰਤ ਮਾਨ ਸਾਹਿਬ, ਹੋ ਸਕੇ ਤਾਂ ਅਜਿਹੇ ਮੈਂ ਭ੍ਰਸ਼ਟਾਚਾਰ, ਦੇਖੋ, ਮੈਂ ਇੱਕ ਜ਼ਿੰਮੇਦਾਰ ਨਾਗਰਿਕ ਦਾ ਫਰਜ਼ ਅਦਾ ਕਰ ਰਿਹਾ ਔਰ ਸੀਐਮ ਸਾਹਿਬ, ਹੁਣ ਫਰਜ਼ ਤੁਹਾਡਾ ਵਾ ਕਿ ਅਜਿਹੇ ਭ੍ਰਸ਼ਟਾਚਾਰੀਆਂ ਤੇ ਤੁਹਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਹੈ, ਤੁਹਾਡੇ ਹੋਰ ਜਿਹੜੇ ਮੰਤਰੀ ਹੈ, ਉਹਨਾਂ ਸਭ ਦਾ ਫਰਜ਼ ਬਣਦਾ ਵਾ ਕਿ ਇਹੋ ਜਿਹੇ ਭ੍ਰਸ਼ਟਾਚਾਰਾਂ ਨੂੰ ਰੋਕਿਆ ਜਾਵੇ। ਨਹੀਂ ਤਾਂ ਯਾਦ ਰੱਖਿਓ, ਮੈਂ ਫੇਰ ਕਹਿ ਰਿਹਾ ਕਿ ਯਾਦ ਰੱਖਿਓ, ਜਿਵੇਂ ਦਿੱਲੀ ਵਾਲੀ ਲੋਕਾਂ ਨੇ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਫਤਵਾ ਜਾਰੀ ਕਰ ਦਿੱਤਾ, ਕੱਲ ਨੂੰ ਕਿਤੇ ਪੰਜਾਬ ਦੇ ਲੋਕ ਵੀ ਇਹੋ ਜਿਹੇ ਘਪਲੇ, ਇਹੋ ਜਿਹੇ ਭ੍ਰਸ਼ਟਾਚਾਰ ਦੇਖ ਕੇ ਫਤਵਾ ਬੜੀ ਜਲਦੀ ਅਗਲੇ ਇਲੈਕਸ਼ਨਾਂ ਟਾਈਮ ਜਾਰੀ ਨਾ ਕਰਨ।
ਬਿਲਕੁਲ ਗੌਰਵ ਜੀ, ਤੁਸੀਂ ਕਿਹਾ ਕੰਪਲੇਂਟ ਵੀ ਕਰਾਂਗੇ, ਤੁਸੀਂ ਆਵਾਜ਼ ਵੀ ਚੱਕ ਰਹੇ ਹੋ, ਬੁਲੰਦ ਵੀ ਹੋ ਰਹੀ ਹੈ, ਲੋਕਾਂ ਦੇ ਵਿੱਚ ਸੁਣਨ ਨੂੰ ਵੀ ਆ ਰਿਹਾ, ਪਰ ਕੀ ਲੱਗਦਾ ਵੀ ਇਹ ਟਾਈਲਾਂ ਜਿਹੜੀਆਂ ਇੱਕ ਵਾਰੀ ਲਾ ਦਿੱਤੀਆਂ ਗਈਆਂ ਤੇ ਇਹ ਤੁਸੀਂ ਆਵਾਜ਼ ਚੱਕਣ ਦੇ ਨਾਲ ਦੁਬਾਰਾ ਇਹ ਹੋ ਜਾਊਗਾ, ਦੁਬਾਰਾ ਇਹ ਰੀਅਲ ਟਾਈਲਾਂ ਜਿਹੜੀਆਂ ਸਟੀਲ
ਨਿਤਿਨ ਜੀ, ਲੋਕ ਵਿਚਾਰੇ, ਨਿਤਿਨ ਜੀ, ਕਿਉਂ ਨਹੀਂ, ਕਿਉਂ ਨਹੀਂ ਹੋਏਗਾ? ਕਿਉਂ ਨਹੀਂ ਹੋਏਗਾ? ਕਿਉਂ ਨਹੀਂ ਹੋਏਗਾ? ਕਿਉਂ ਨਹੀਂ ਹੋਏਗਾ? ਮੈਨੂੰ ਦੱਸੋ ਨਾ। ਮੈਨੂੰ ਯਾਦ ਆ, ਮੈਂ ਇੱਕ ਖਬਰ ਪੜ੍ਹੀ ਸੀਗੀ ਕਿ ਪਿਛਲੀ ਸਰਕਾਰ ਦੇ ਵਿੱਚ ਮੰਤਰੀ ਭਰਤ ਭੂਸ਼ਣ ਆਸ਼ੂ ਨੇ ਕਾਰਪੋਰੇਸ਼ਨ ਦੀ ਇੱਕ ਸੜਕ ਬਣੀ ਸੀਗੀ, ਉਹ ਗਲਤ ਬਣੀ ਸੀਗੀ, ਸੜਕ ਪਟਵਾਤੀ ਸੀ। ਜੇ ਉਹ ਮੰਤਰੀ ਸੜਕ ਪਟਵਾ ਸਕਦਾ ਵਾ ਤਾਂ ਇਹ ਗਲਤ ਟਾਈਲਾਂ ਕਿਉਂ? ਕਿਉਂ ਅਸੀਂ ਇੱਕ ਟਾਈਲ ਜਿਹੜੇ ਪਤਾ ਵਾ, ਖੁਦ ਪਤਾ ਅਫਸਰਾਂ ਦਾ ਕਹਿਣਾ ਵਾ, ਇੱਕ ਟਾਈਲ ਜਿਹਦੀ ਸਟਰੈਂਥ ਜਿਹੜੀ ਹੈਗੀ ਹੈ ਉਹ ਹੈ ਹੀ ਨਿਕੰਮੀ, ਠੀਕ ਹੈ, ਅਸੀਂ ਪਲਾਸਟਿਕ, ਅਸੀਂ ਰਬੜ ਮੋਲਡ ਵਾਲੀ ਟਾਈਲ ਕਿਉਂ ਅਸੀਂ ਲਵਾਈਏ, ਕਿਉਂ ਵਰਤੀਏ? ਬਾਰ-ਬਾਰ ਨਹੀਂ ਲੱਗਣੀਆਂ। ਜਦ ਸਰਕਾਰ ਨੇ CSR ਦੇ ਵਿੱਚ ਸਟੀਲ ਮੋਲਡ ਵਾਲੀ ਟਾਈਲ ਕਹੀ ਹੈ ਤਾਂ ਸਟੀਲ ਮੋਲਡ ਵਾਲੀ ਹੀ ਲੱਗਣੀ ਚਾਹੀਦੀ ਹੈ।
ਬਿਲਕੁਲ, ਸੋ ਦੱਸ ਦਈਏ ਕੁਮਾਰ ਗੌਰਵ ਸੱਚਾ ਯਾਦਵ ਜੀ ਸਾਡੇ ਨਾਲ ਮੌਜੂਦ ਸੀਗੇ, ਸੋ ਉਹਨਾਂ ਨਾਲ ਗੱਲ ਕੀਤੀ। ਹਰ ਘੁਟਾਲੇ ਦੇ ਵਿੱਚ ਉਹ ਇੱਕ ਸੱਚ ਲੈ ਕੇ ਸਾਹਮਣੇ ਆਉਂਦੇ ਨੇ। ਸੋ ਸਿਵਲ ਹਸਪਤਾਲ ਦੇ ਵਿੱਚ ਜਿਹੜੀਆਂ ਇੰਟਰਲੌਕ ਟਾਈਲਾਂ ਨੇ ਜਿਹੜੀਆਂ ਲੱਗ ਰਹੀਆਂ ਨੇ, ਜਿਹਦੇ ਵਿੱਚੋਂ ਸੜਕਾਂ ਬਣ ਰਹੀਆਂ ਨੇ, ਤਾਂ ਗਰਾਊਂਡ ਜਿਹੜਾ ਇਹ ਕਲੀਅਰ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਪਿੱਛੇ ਵੀ ਜਾ ਕੇ ਦਿਖਾ ਦਿੰਦੇ ਆ ਕਿ ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਕੰਮ ਵੀ ਚੱਲ ਰਿਹਾ। ਹਾਲਾਂਕਿ ਜਿਹੜਾ ਟਾਮਾ ਟਾਮਾ ਇਹ ਦੇਖ ਸਕਦੇ ਹੋ ਕਿ ਸੜਕ ਬਣਾ ਦਿੱਤੀ ਜਾਂਦੀ ਹੈ ਤੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜਾ ਛੱਡ ਵੀ ਦਿੱਤਾ ਜਾਂਦਾ, ਜਿਹਦੇ ਵਿੱਚੋਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੇ ਸੀਵਰੇਜ ਨੇ, ਕੁਝ ਸੀਵਰੇਜ ਦਾ ਜਿਹੜਾ ਢੱਕਣ ਹੈ ਉਹ ਉੱਪਰ ਹੈਗਾ ਵਾ ਤੇ ਕੁਝ ਸੀਵਰੇਜ ਦਾ ਜਿਹੜਾ ਢੱਕਣ ਹੈ ਉਹ ਥੱਲੇ ਵੀ ਹੈਗਾ। ਪਰ ਇਹ ਸੜਕਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਸਿਵਲ ਹਸਪਤਾਲ ਦੀ ਜਿਹੜੀ ਹਾਲਤ ਖਸਤਾ ਸੀਗੀ, ਜਿਹਨੂੰ ਦੁਬਾਰਾ ਤੋਂ ਜਿਹੜਾ ਨਵੀਂ ਉਸਾਰੀ, ਸੋ ਨਵੇਂ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾ ਰਿਹਾ। ਇੱਕ ਵਧੀਆ ਜਿਹੜਾ ਪ੍ਰਾਈਵੇਟ ਵਰਗਾ ਹਸਪੀਟਲ ਦਾ ਜਿਹੜਾ ਬਣਾਉਣ ਦਾ ਜਿਹੜਾ ਵਾਅਦਾ ਸੀਗਾ ਉਹ ਕੀਤਾ ਗਿਆ ਸੀਗਾ, ਸੋ ਉਹ ਦੇਖ ਸਕਦੇ ਹੋ ਕਿ ਲਗਾਤਾਰ ਪੂਰਾ ਕੀਤਾ ਜਾ ਰਿਹਾ, ਜਿਹਦੇ ਵਿੱਚ ਇੰਟਰਲੌਕ ਟਾਈਲਾਂ ਦੀ ਗੱਲ ਕਰੀਏ ਤਾਂ ਇੰਟਰਲੌਕ ਟਾਈਲਾਂ ਦੇ ਵਿੱਚ ਜਿਹੜਾ ਘੁਟਾਲਾ ਸੀਗਾ ਉਹਦਾ ਸੱਚ ਲੈ ਕੇ ਸਾਹਮਣੇ ਆਏ ਨੇ ਕੁਮਾਰ ਗੌਰਵ ਸੱਚਾ ਯਾਦਵ ਜੀ। ਸੋ ਉਹਨਾਂ ਦੀ ਆਵਾਜ਼ ਜਿਹੜੀ ਹੈ, ਉਹਨਾਂ ਨੇ ਆਪਣੀ ਆਵਾਜ਼ ਨੂੰ ਜਿਹੜਾ ਬੁਲੰਦ ਕੀਤਾ। ਹੁਣ ਦੇਖਣਾ ਇਹ ਹੋਵੇਗਾ ਕਿ ਇੰਟਰਲੌਕ ਟਾਈਲਾਂ ਜਿਹੜੀਆਂ ਇਸ ਜਗ੍ਹਾ ਦੇ ਉੱਤੇ ਲੱਗ ਰਹੀਆਂ ਨੇ, ਕਿ ਲੱਗਦਾ ਹੈ ਕਿ ਕੁਮਾਰ ਗੌਰਵ ਸੱਚਾ ਯਾਦਵ ਦੇ ਕਹਿਣ ਤੇ ਉਹ ਟਾਈਲਾਂ ਜਿਹੜੀਆਂ ਨੇ, ਜਿਹੜੀਆਂ ਰੀਅਲ ਟਾਈਲਾਂ ਨੇ, ਸਟੀਲ ਬੋਡੀ ਦੀਆਂ ਜਿਹੜੀਆਂ ਟਾਈਲਾਂ ਨੇ, ਉਹ ਲੱਗਣਗੀਆਂ? ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।